ਹਜ਼ੂਰੀ ਵਿੱਚ ਸਜੀ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜਿਹੜਾ ਇਹ ਕਵੀ ਦਰਬਾਰ ਕਰ ਰਹੇ ਹਾਂ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਸਮਰਪਿਤ ਹੈ। ਤੋ ਕਵਿਤਾਵਾਂ ਪੜ੍ਹੀਆਂ ਜਾ ਰਹੀਆਂ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ, ਤੋ ਦਾਸ ਵੀ ਹਾਜ਼ਰੀ ਲਗਵਾ ਰਿਹਾ ਹੈ। ਉਸ ਤੋਂ ਪਹਿਲਾਂ ਇੱਕ ਦੋ ਬੰਦ ਕਹਾਂਗਾ। ਗੁਰੂ ਗੁਰੂ ਤਾਂ, ਗੁਰੂ ਗੁਰੂ ਤਾਂ ਹਰ ਕੋਈ ਕਹਿੰਦਾ, ਗੁਰੂ ਦੇ ਹੋ ਕੇ ਰਹਿਣਾ ਸਿੱਖੋ। ਕਿਸੇ ਦੁਖੀ ਦਾ, ਕਿਸੇ ਦੁਖੀ ਦਾ ਦੁੱਖ ਵੇਖ ਕੇ ਦੁੱਖ ਜਿਗਰ ਤੇ ਸਹਿਣਾ ਸਿੱਖੋ। ਅੰਮ੍ਰਿਤ ਵਰਗਾ, ਅੰਮ੍ਰਿਤ ਵਰਗਾ ਮਿੱਠਾ ਮਿੱਠਾ ਬੋਲ ਜ਼ਬਾਨੋਂ ਕਹਿਣਾ ਸਿੱਖੋ। ਜੇ ਕੁਝ ਲੈਣਾ ਏ ਨਾਨਕ ਦਰ ਤੋਂ, ਜੇ ਕੁਝ ਲੈਣਾ ਏ ਨਾਨਕ ਦਰ ਤੋਂ, ਬਣਨਾ ਵੀ ਭਾਈ ਲਹਿਣਾ ਸਿੱਖੋ। ਬਣਨਾ ਵੀ ਭਾਈ ਲਹਿਣਾ ਸਿੱਖੋ। ਤੋ ਰਚਨਾ ਪੇਸ਼ ਹੈ। ਸਾਡੇ ਬਹੁਤ ਹੀ ਪਿਆਰੇ ਕਵੀ ਸਰਦਾਰ ਸੁਜਾਨ ਸਿੰਘ ਜੀ ਸੁਜਾਨ ਦੀ ਇਹ ਲਿਖੀ ਹੋਈ ਕਵਿਤਾ ਹੈ, ਕੈਨੇਡਾ ਵਾਸੀਆਂ ਦੀ। ਮਾਤਾ ਗੰਗਾ ਜੀ ਦੀ ਗੋਦ ਦਾ ਸ਼ਿੰਗਾਰ ਆ ਗਿਆ, ਗੰਗਾ ਜੀ ਦੀ ਗੋਦ ਦਾ ਸ਼ਿੰਗਾਰ ਆ ਗਿਆ।
ਗੁਰੂ ਨਾਨਕ ਦਾ ਛੇਵਾਂ ਅਵਤਾਰ ਆ ਗਿਆ। ਮਾਤਾ ਗੰਗਾ ਜੀ ਦੀ ਗੋਦ ਦਾ ਸ਼ਿੰਗਾਰ ਆ ਗਿਆ। ਗੁਰੂ ਨਾਨਕ ਦਾ ਛੇਵਾਂ ਅਵਤਾਰ ਆ ਗਿਆ। ਮਾਂ ਕਰਮੋ ਨੇ ਮਿਹਣਾ ਮਾਤਾ ਗੰਗਾ ਨੂੰ ਸੁਣਾਉਣਾ। ਗੁਰੂ ਅਰਜਨ ਨੇ ਜੱਗ ਵਿੱਚੋਂ ਬਿਨਾਂ ਪੁੱਤ ਜਾਣਾ। ਮਾਂ ਕਰਮੋ ਨੇ ਮਿਹਣਾ ਮਾਤਾ ਗੰਗਾ ਨੂੰ ਸੁਣਾਉਣਾ। ਗੁਰੂ ਅਰਜਨ ਨੇ ਜੱਗ ਵਿੱਚੋਂ ਉਹ ਬਿਨਾਂ ਪੁੱਤ ਜਾਣਾ। ਦੇਖੋ ਗੁਰੂ ਕੀ ਵਡਾਲੀ, ਗੁਰੂ ਕੀ ਵਡਾਲੀ, ਨਿਰੰਕਾਰ ਆ ਗਿਆ। ਗੁਰੂ ਨਾਨਕ ਦਾ ਛੇਵਾਂ ਅਵਤਾਰ ਆ ਗਿਆ। ਮਾਤਾ ਗੰਗਾ ਜੀ ਦੀ ਗੋਦ ਦਾ ਸ਼ਿੰਗਾਰ ਆ ਗਿਆ। ਗੁਰੂ ਨਾਨਕ ਦਾ ਛੇਵਾਂ ਅਵਤਾਰ ਆ ਗਿਆ। ਅਕਾਲ ਤਖਤ ਨੂੰ ਏ ਸਾਜ, ਇਹ ਅਕਾਲ ਤਾਈਂ ਮੰਨੂ। ਉਹ ਵੈਰੀ ਮੁਗਲਾਂ ਦੇ ਸਿਰ ਗੰਡੇ ਵਾਂਗਰਾਂ ਏ ਭੰਨੂ। ਅਕਾਲ ਤਖਤ ਨੂੰ ਏ ਸਾਜ, ਅਕਾਲ ਤਾਈਂ ਮੰਨੂ। ਵੈਰੀ ਮੁਗਲਾਂ ਦੇ ਸਿਰ ਗੰਡੇ ਵਾਂਗਰਾਂ ਏ ਭੰਨੂ। ਮੀਰੀ ਪੀਰੀ ਕਿਰਪਾਨਾਂ, ਮੀਰੀ ਪੀਰੀ ਕਿਰਪਾਨਾਂ ਦੋਵੇਂ ਧਾਰ ਆ ਗਿਆ। ਗੁਰੂ ਨਾਨਕ ਦਾ ਛੇਵਾਂ ਅਵਤਾਰ ਆ ਗਿਆ। ਮਾਤਾ ਗੰਗਾ ਜੀ ਦੀ ਗੋਦ ਦਾ ਸ਼ਿੰਗਾਰ ਆ ਗਿਆ।
ਗੁਰੂ ਨਾਨਕ ਦਾ ਛੇਵਾਂ ਅਵਤਾਰ ਆ ਗਿਆ। ਓ ਵਾਗਾਂ ਘੋੜੇ ਦੀਆਂ ਫੜ ਕੇ ਸੁਲੱਖਣੀ ਖਲੋ ਗਈ। ਵਾਗਾਂ ਘੋੜੇ ਦੀਆਂ ਫੜ ਕੇ ਸੁਲੱਖਣੀ ਖਲੋ ਗਈ। ਦਿਲੋਂ ਕੀਤੀ ਅਰਦਾਸ, ਮਨਜ਼ੂਰ ਉਹਦੀ ਹੋ ਗਈ। ਦਿਲੋਂ ਕੀਤੀ ਅਰਦਾਸ, ਮਨਜ਼ੂਰ ਉਹਦੀ ਹੋ ਗਈ। ਦਾਤ ਪੁੱਤਰਾਂ ਦੀ ਦੇਣ ਲਈ, ਦਾਤ ਪੁੱਤਰਾਂ ਦੀ ਦੇਣ ਲਈ ਦਾਤਾਰ ਆ ਗਿਆ। ਮਾਤਾ ਗੰਗਾ ਜੀ ਦੀ ਗੋਦ ਦਾ ਸ਼ਿੰਗਾਰ ਆ ਗਿਆ। ਮਾਤਾ ਗੰਗਾ ਜੀ ਦੀ ਗੋਦ ਦਾ ਸ਼ਿੰਗਾਰ ਆ ਗਿਆ। ਕੈਦ ਕਿਲੇ ਦੀ ਹੈ ਔਖੀ, ਓ ਜਿੱਥੇ ਰਾਜੇ ਮਜਬੂਰ, ਉਹਨਾਂ ਨਾਲ ਬੰਦ ਸੀ ਮੇਰੇ ਬੰਦ ਸੀ ਹਜ਼ੂਰ। ਕੈਦ ਕਿਲੇ ਦੀ ਸੀ ਔਖੀ, ਜਿੱਥੇ ਰਾਜੇ ਮਜਬੂਰ, ਉਹਨਾਂ ਨਾਲ ਕਿਲੇ ਵਿੱਚ ਮੇਰੇ ਬੰਦ ਸੀ ਹਜ਼ੂਰ। ਬੰਦੀ ਰਾਜਿਆਂ ਦਾ ਕਰਨ ਏ, ਓ ਬੰਦੀ ਰਾਜਿਆਂ ਦਾ ਕਰਨ ਏ, ਉਧਾਰ ਆ ਗਿਆ। ਗੁਰੂ ਨਾਨਕ ਦਾ ਛੇਵਾਂ ਅਵਤਾਰ ਆ ਗਿਆ। ਇੱਕ ਤੇਗ ਕੀਤਾ ਬਿਧੀ ਚੰਦ ਉੱਤੇ ਉਪਕਾਰ, ਦੂਜੀ ਤੇਗ ਦਿੱਤਾ ਪੈਂਦੇ ਖਾਂ ਦਾ ਸਿਰ ਉਤਾਰ। ਇੱਕ ਤੇਗ ਕੀਤਾ ਬਿਧੀ ਚੰਦ ਉੱਤੇ ਉਪਕਾਰ, ਦੂਜੀ ਤੇਗ ਦਿੱਤਾ ਪੈਂਦੇ ਖਾਂ ਦਾ ਸਿਰ ਉਤਾਰ। ਓ ਦੇਣ ਜੰਗ ਵਿੱਚ ਜ਼ਾਲਮਾਂ ਨੂੰ, ਦੇਣ ਜੰਗ ਵਿੱਚ ਜ਼ਾਲਮਾਂ ਨੂੰ ਹਾਰ ਆ ਗਿਆ।
ਗੁਰੂ ਨਾਨਕ ਦਾ ਛੇਵਾਂ ਅਵਤਾਰ ਆ ਗਿਆ। ਮਾਤਾ ਗੰਗਾ ਜੀ ਦੀ ਗੋਦ ਦਾ ਸ਼ਿੰਗਾਰ ਆ ਗਿਆ। ਗੁਰੂ ਨਾਨਕ ਦਾ ਛੇਵਾਂ ਅਵਤਾਰ ਆ ਗਿਆ। ਆਖਰੀ ਦੋ ਬੰਦ ਹੈ। ਉਹ ਪਾਏ ਜ਼ਾਲਮਾਂ ਨੇ ਪੰਜਵੇਂ ਪਿਤਾ ਤੇ ਜੋ ਛਾਲੇ, ਉਹਨੂੰ ਅੱਖਾਂ ਸਾਹਵੇਂ ਦੀਂਹਦੇ ਪਏ ਨੇ ਉਸੇ ਤਰ੍ਹਾਂ ਹਾਲੇ। ਪਾਏ ਜ਼ਾਲਮਾਂ ਨੇ ਪੰਜਵੇਂ ਪਿਤਾ ਦੇ ਜੋ ਸੀ ਛਾਲੇ, ਉਹਨੂੰ ਅੱਖਾਂ ਸਾਹਵੇਂ ਦੀਂਹਦੇ ਪਏ ਨੇ ਉਸੇ ਤਰ੍ਹਾਂ ਹਾਲੇ। ਉਹ ਸੀਨੇ ਚੰਦੂ ਦੇ ਚੁੱਭਣੇ ਲਈ, ਸੀਨੇ ਚੰਦੂ ਦੇ ਚੁੱਭਣੇ ਲਈ ਹਾਰ ਆ ਗਿਆ। ਗੁਰੂ ਨਾਨਕ ਦਾ ਛੇਵਾਂ ਅਵਤਾਰ ਆ ਗਿਆ। ਆਖਰੀ ਬੰਦ ਹੈ। ਓ ਜਦੋਂ ਜ਼ੁਲਮ ਵਾਲੀ ਜ਼ਾਲਮਾਂ ਨੇ ਕੀਤੀ ਸੀ ਅਖੀਰ, ਤਦੋਂ ਮਾਲਾ ਵਾਲੇ ਹੱਥ ਗੁਰਾਂ ਫੜੀ ਸ਼ਮਸ਼ੀਰ। ਜਦੋਂ ਜ਼ੁਲਮ ਵਾਲੀ ਜ਼ਾਲਮਾਂ ਨੇ ਕੀਤੀ ਸੀ ਅਖੀਰ, ਤਦੋਂ ਮਾਲਾ ਵਾਲੇ ਹੱਥ ਗੁਰਾਂ ਫੜੀ ਸ਼ਮਸ਼ੀਰ। ਕੰਸ ਮਾਰਨੇ ਲਈ ਦੇਖੋ ਜਿਉਂ ਮੁਰਾਰ ਆ ਗਿਆ। ਕੰਸ ਮਾਰਨੇ ਲਈ ਦੇਖੋ ਜਿਉਂ ਮੁਰਾਰ ਆ ਗਿਆ। ਗੁਰੂ ਨਾਨਕ ਦਾ ਛੇਵਾਂ ਅਵਤਾਰ ਆ ਗਿਆ। ਮਾਤਾ ਗੰਗਾ ਜੀ ਦੀ ਗੋਦ ਦਾ ਸ਼ਿੰਗਾਰ ਆ ਗਿਆ। ਗੁਰੂ ਨਾਨਕ ਦਾ ਛੇਵਾਂ ਅਵਤਾਰ ਆ ਗਿਆ। ਗੁਰੂ ਨਾਨਕ ਦਾ ਛੇਵਾਂ ਅਵਤਾਰ ਆ ਗਿਆ।